ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਤੁਸੀਂ ਸੁਣ ਹੀ ਲਈਆਂ ਨੇ, ਆਪਾਂ ਬਹੁਤ ਚਿਰ ਤੋਂ ਸੁਣ ਰਹੇ ਹਾਂ। ਖੁਸ਼ ਹੋ ਇਨਕਲਾਬ ਤੋਂ, ਐਂ ਦੱਸ ਦਿਓ। ਦੱਸੋ ਬਾਈ, ਤੁਸੀਂ ਤਾਂ ਸੰਗਰੂਰ ਵਾਲੇ ਉਹ ਆ ਜਿਹਨੂੰ 2.5-2.5 ਲੱਖ ਤੇ ਜਿਤਾਇਆ। ਇਹ ਕਹਿੰਦੇ ਮੇਰੇ ਭਮੱਕੜ ਹੈ। ਤੁਸੀਂ ਦੱਸ ਦਿਓ ਬਾਈ। ਬਹੁਤਿਆਂ ਨੂੰ ਅਸੀਂ ਬੁਰੇ ਲੱਗਦੇ ਹੋਵਾਂਗੇ ਕਿਉਂਕਿ ਅਸੀਂ ਸੱਚ ਦੀ ਗੱਲ ਕਰਨੀ ਹੈ। ਸਾਡਾ ਰੌਲਾ ਬਾਦਲਾਂ ਨਾਲ ਵੀ ਇਹੀ ਰਿਹਾ, ਸਾਡਾ ਰੌਲਾ ਕੈਪਟਨ ਨਾਲ ਵੀ ਇਹੀ ਰਿਹਾ, ਇਹਦੇ ਨਾਲ ਵੀ ਇਹੀ ਹੈ ਵੀ ਤੂੰ ਆਵਾਜ਼ ਦੱਬਣ ਨੂੰ ਫਿਰਦਾ ਜਾਂ ਤਾਂ ਮਰਵਾ ਦੇ। ਅਸੀਂ ਸਿਵਿਆਂ 'ਚੋਂ ਵੀ ਬੋਲਾਂਗੇ। ਇਹ ਪੰਜਾਬ ਹੈ, ਜਿਹੜੇ ਰਾਹ ਤੁਰ ਪਿਆ ਯਾਰ। ਤੁਸੀਂ ਦੱਸੋ, ਕੋਈ ਕਮੈਂਟ ਕਰਦਾ, ਕੋਈ ਟਿੱਪਣੀ ਕਰਦਾ, ਉਹ ਵੀ ਚੱਕ ਕੇ ਜੇਲ੍ਹ ਸਿੱਟ ਦਿਓ। ਉਹ ਵਿਚਾਰੇ ਮੰਤਰੀ ਬਾਜੇਕੇ ਵਾਲੇ ਵਰਗੇ, ਉਹ NSA ਵਾਲੇ ਬੰਦੇ ਸੀ, ਦੱਸਿਓ ਬਾਈ। ਉਹਨਾਂ ਦੀ ਕਿਸੇ ਦੀ ਕੋਈ ਸੁਣਵਾਈ ਵੀ ਨਹੀਂ ਹੋਣ ਦਿੰਦਾ। ਪਰ ਉਦੋਂ ਆਪਾਂ ਉੱਠੇ ਨਹੀਂ ਬਾਈ, ਗਲਤੀ ਕਰ ਲਈ। ਉਦੋਂ ਆਪਾਂ ਘਰਾਂ 'ਚ ਬਹਿ ਗਏ ਵੀ ਐ ਨਾ ਹੋ ਜੇ, ਐ ਨਾ ਹੋ ਜੇ। ਹੁੰਦਾ ਹਵਾਉਂਦਾ ਕੱਖ ਨਹੀਂ ਹੁੰਦਾ ਬਾਈ। ਜਾਣਾ ਤਾਂ ਅਸੀਂ ਹੈਗਾ ਇੱਕ ਦਿਨ, ਦੁਨੀਆ ਛੱਡ ਕੇ ਸਭ ਨੇ ਜਾਣਾ ਹੈ, ਧਰਤੀ ਛੱਡ ਕੇ। ਪਰ ਜਾਣ ਤੋਂ ਪਹਿਲਾਂ ਦਿਖਾ ਦਈਏ ਕਿ ਨਹੀਂ, ਅਸੀਂ ਨਾ ਤਾਂ ਪਹਿਲਾਂ ਈਨ ਮੰਨੀ ਆ ਕਿਸੇ ਦੀ, ਚਾਹੇ ਇੱਥੇ ਜਿਹੜਾ ਮਰਜ਼ੀ ਚੜ੍ਹ ਕੇ ਆਇਆ, ਤੇ ਨਾ ਅਸੀਂ ਈਨ ਹੁਣ ਮੰਨਣੀ ਹੈ। ਕੋਈ ਗੱਲ ਨਹੀਂ, ਸਾਡੇ ਕੋਲ ਜ਼ਬਰ ਦਾ ਮੁਕਾਬਲਾ ਸਬਰ ਦੀ ਵੀ ਉਦਾਹਰਨ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ, ਤੇ ਜ਼ਬਰ ਦਾ ਮੁਕਾਬਲਾ ਖੰਡੇ ਨਾਲ ਵੀ ਗੁਰੂ ਗੋਬਿੰਦ ਸਿੰਘ ਵਰਗਿਆਂ ਨੇ ਦਿੱਤਾ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਵਰਗਿਆਂ ਨੇ ਦਿੱਤਾ। ਇਸ ਕਰਕੇ ਤੁਹਾਨੂੰ ਅਪੀਲ ਆ, ਬੇਨਤੀ ਆ, ਜੜ ਵੀ ਤੁਸੀਂ ਲਾਈ ਆ ਸੰਗਰੂਰ ਵਾਲਿਓ ਇਹਦੀ, ਤੇ ਪੱਟਣੀ ਵੀ ਤੁਸੀਂ ਹੈ। ਪੱਟੀ ਗਈ, ਜ਼ੁਲਮ ਦੀ ਜੜ ਪੱਟੀ ਜਾਂਦੀ ਹੈ ਬਾਈ। ਹੰਕਾਰ ਨੂੰ ਮਾਰ ਆ। ਇਹਨੂੰ ਸਗੋਂ ਨਿਮਣਾ ਚਾਹੀਦਾ, ਇਹਨੂੰ ਕੰਮ ਕਰੇ ਯਾਰ, ਆਹ ਕੰਮ ਫੜ ਲੈ ਯਾਰ, ਚੱਕ ਕੇ ਨਸ਼ੇ ਲਾ ਦੋ, ਮੁੰਡੇ ਸਿੱਟ ਦੋ, ਚੱਕ ਕੇ ਭਾਨਾ ਕੁਟਾਇਆ। ਮੈਂ ਉੱਥੇ ਉਹਦੇ ADGP ਨੂੰ ਪੁੱਛਿਆ ਪਰਸੋਂ ਬਰਨਾਲੇ, ਕਹਿੰਦਾ ਯਾਰ ਕੁੱਟਿਆ ਨਹੀਂ ਭਾਨਾ, ਵੀਡੀਓ ਨਹੀਂ ਬਣਾਈ। ਮੈਂ ਚਲੋ ਗੁਰਦੁਆਰੇ ਚਲੋ ਸਹੁੰ ਪਾਓ, ਨਹੀਂ ਗੱਲ ਹੋਈ, ਉਧਰ ਅਸੀਂ ਚੜ੍ਹਦੇ ਆਂ। ਫਿਰ ਚੁੱਪ ਕਰ ਗਏ ਯਾਰ। ਇੱਕ ਮੁੱਖ ਮੰਤਰੀ ਦਾ ਪੱਧਰ ਹੈ ਵੀ ਤੂੰ ਇੱਕ ਨੌਜਵਾਨ ਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਕੁਟਾਵੇਂ, ਠੰਡੇ ਪਾਣੀ ਬਰਫ਼ ਵਾਲੇ ਪਾਵੇਂ, ਬਰਫ਼ ਦੀ ਛਿੱਲੀ ਤੇ ਲਟਾਵੇਂ। ਐਡਾ ਭਾਨੇ ਨੇ ਕਿਹੜਾ ਜ਼ੁਲਮ ਕਰਤਾ? ਮੰਨ ਲਾ ਭਾਨਾ ਤੈਨੂੰ ਬੋਲਦਾ, ਅਸੀਂ ਬੋਲਦੇ ਆਂ। ਕੀ ਸਵਾਲ ਪੁੱਛਣ ਦਾ ਆਪਣਾ ਹੱਕ ਨਹੀਂ? ਇਹ ਤਾਂ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਸਵਾਲ ਪੁੱਛਣ ਲਾਇਆ। ਅੱਜ ਡਰ ਲੱਗ ਗਿਆ ਸਵਾਲ ਪੁੱਛਣ ਵਾਲਿਆਂ ਤੋਂ। ਇਹ ਉਧਰ ਨੂੰ ਤੋਰੂਗਾ ਕਹਾਣੀ। ਮੈਂ ਤੁਹਾਨੂੰ ਤਾਂ ਬਾਰ-ਬਾਰ ਬੇਨਤੀ ਕਰਦਾ, ਇਹ ਮਾਹੌਲ ਬਣਾ ਰਹੇ ਨੇ ਵੀ ਦੱਬ ਦੋ ਨੌਜਵਾਨੀ। ਜਿਹੜੇ ਬੋਲਣ ਰਹਿ ਕਿੰਨੇ ਗਏ? ਮੂਸੇ ਵਾਲਾ ਮਰਵਾਇਆ, ਉਹਦੀ ਸਿਕਿਉਰਿਟੀ ਲੀਕ ਦੀ ਗੱਲ ਕਿਹਨੇ ਕੀਤੀ? ਬਲਤੇਜ ਪੰਨੂ ਨੇ, ਜਿਹੜਾ ਇਹਦਾ ਸਲਾਹਕਾਰ ਅੱਜ ਬਣਿਆ ਹੋਇਆ। ਉਹ ਐਡਾ ਸਾਡਾ ਜਵਾਨ ਯੋਧਾ ਜਿਹੜਾ ਸਾਡੀ ਪੱਗ ਦੀ ਗੱਲ, ਸਾਡੀ ਬੋਲੀ ਦੀ ਗੱਲ ਪੂਰੀ ਦੁਨੀਆ 'ਚ ਲਿਜਾ ਰਿਹਾ ਸੀ। ਉਹ ਭਾਈ ਅੰਮ੍ਰਿਤਪਾਲ ਸਿੰਘ ਕੀ ਗਲਤ ਕਰ ਰਿਹਾ ਸੀ ਬਈ? ਕਿੰਨੀ ਜਵਾਨੀ ਨਸ਼ੇ ਛੱਡ ਕੇ ਉਧਰ ਨੂੰ ਸਿੱਖੀ ਵੱਲ ਜੁੜੀ, ਇਤਿਹਾਸ ਨਾਲ ਜੁੜੀ, ਗੁਰਬਾਣੀ ਨਾਲ ਜੁੜੀ।
ਉਹ ਸਿੱਟੇ ਪਏ ਆ ਚੱਕ ਕੇ, ਸੁਣਵਾਈ ਵੀ ਨਹੀਂ। ਐ ਨਹੀਂ ਪਤਾ ਐਨਐਸਐਸ ਸਾਲ ਖਾਤਰ ਹੋਰ ਵਧਾ ਦੇਣ। ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ, ਦੇਖੋ ਜਿਹੜੀ ਗੱਲ ਆਪਾਂ ਜੇ ਆਪਣੀ ਲੋਕ ਤਾਕਤ ਬਹੁਤ ਵੱਡੀ ਹੁੰਦੀ ਆ। ਆਪਾਂ ਦਿੱਲੀ ਗਏ, ਕਿੰਨੀਆਂ ਰੋਕਾਂ ਲਾਈਆਂ, ਸੜਕਾਂ ਪੱਟ, ਬੈਰੀਕੇਡ ਲਾ, ਪਹੁੰਚੇ ਕਿ ਨਹੀਂ ਪਹੁੰਚੇ? ਲੋਕ ਹੜ੍ਹ ਦੇ ਅੱਗੇ ਸਭ ਕੁਝ ਤਬਾਹ ਹੁੰਦਾ ਜਾਂਦਾ, ਜਿੱਥੇ ਲੋਕ ਹੜ੍ਹ ਹੁੰਦੇ ਆ, ਲੇਕਿਨ ਲੋਕ ਲਹਿਰਾਂ ਹੁੰਦੀਆਂ ਨੇ। ਅੱਜ ਵੀ ਬਾਈ ਲੋਕ ਲਹਿਰ ਬਣਾਉਣ ਦੀ ਲੋੜ ਆ। ਨਹੀਂ ਬੰਦੇ ਬਚੇ ਕਿੰਨੇ ਕੁ? ਭਾਨਾ ਚੱਕ ਲਿਆ, ਕੱਲ੍ਹ ਨੂੰ ਮੇਰੇ ਵਰਗਾ ਚੱਕ ਲਿਆ, ਕਹਾਣੀ ਠੱਪ ਆ। ਕੌਣ ਬੋਲੂ? ਕਿਹੜਾ ਆਵਾਜ਼ ਉਠਾਊ ਇੱਥੇ? ਪਰ ਅਸੀਂ ਤਾਂ ਜਾਵਾਂਗੇ ਨਿਭਾ ਕੇ, ਜਿਹੜੀ ਕਹਿ ਕੇ ਤੁਰੇ ਆ, ਨਿਕਲੇ ਆਪਣੇ ਘਰੋਂ, ਉਹ ਸਿਰ ਲੱਗ ਜਾਣ, ਜਿਉਂਦੇ ਰਹੀਏ, ਚਾਹੇ ਮਰਵਾ ਦੇਣ, ਚਾਹੇ ਜੇਲ੍ਹਾਂ ਸਟਾ ਦੇਣ। ਤੁਹਾਡਾ ਫਰਜ਼ ਇੰਨਾ ਕਿ ਜਾਗ ਜੋ, ਸਮਾਂ ਬਹੁਤ ਮਾੜਾ ਤੇ ਭਿਆਨਕ ਆਉਣਾ। ਇਹ ਗੱਲ ਮੇਰੀ ਚੇਤੇ ਰੱਖੋ। ਮੈਂ ਬਾਹਲੇ ਚਿਰ ਦਾ ਕਹਿੰਦਾ ਆਉਣਾ ਕਿ ਕਿਵੇਂ ਮਨੁੱਖਤਾ ਨੂੰ ਦੱਬਣਾ ਕੁਚਲਣਾ ਹੈ, ਕਿਵੇਂ ਮਨੁੱਖਤਾ ਨੂੰ ਗੁਲਾਮ ਕਰਨਾ, ਕਾਬੂ ਕਰਨਾ। ਇਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ, ਇਹ ਨਵੀਂ ਐਜੂਕੇਸ਼ਨ ਪਾਲਿਸੀ ਦੀਆਂ ਨੀਤੀਆਂ ਤਹਿਤ ਆ ਗਿਆ ਇੱਥੇ। ਤੁਹਾਡੀਆਂ ਜ਼ਮੀਨਾਂ ਕਿਵੇਂ ਖੋਹਣੀਆਂ, ਤੁਹਾਡੀ ਮਜ਼ਦੂਰਾਂ ਦਾ ਕੰਮ ਕਿਵੇਂ ਖੋਹਣਾ। ਹੁਣ ਸਾਡੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ, ਪ੍ਰਵਾਸੀ ਆ ਕੇ ਇੱਥੇ ਕਾਬਜ ਹੋਈ ਜਾਂਦੇ ਆ। ਉਹਦਾ ਵੀ ਨੁਕਸਾਨ ਆਪਾਂ ਭੁਗਤਾਂਗੇ, ਯਾਦ ਰੱਖਿਓ। ਸੋ ਇਸ ਲਈ ਬਈ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਿ ਆ ਜਾਓ, ਖੜ੍ਹ ਜਾਓ ਨਾਲ ਡੰਕੇ ਦੀ ਚੋਟ ਦੇ ਉੱਤੇ, ਲੜਾਂਗੇ, ਕੋਈ ਗੱਲ ਨਹੀਂ ਯਾਰ। ਤੂੰ ਕਰ ਜ਼ਬਰ, ਤੂੰ ਕਰ ਜ਼ੁਲਮ, ਜੋ ਢਾਉਣਾ ਚਾਹੁੰਨਾ ਸਿਰ ਢਾਹ, ਅਸੀਂ ਤੇਰਾ ਮੁਕਾਬਲਾ ਕਰਾਂਗੇ। ਤਿਆਰ ਹੋ? ਫਿਰ ਜੈਕਾਰਾ ਛੱਡੋ ਇੱਕ ਪਿੰਡ ਵਾਲਿਓ। ਆਵਾਜ਼ ਜਿਹੜਾ ਚੰਡੀਗੜ੍ਹ ਕੰਨਾਂ 'ਚ ਪੈਣੀ ਚਾਹੀਦੀ, ਦਿੱਲੀ ਵਾਲੇ ਚੰਡੀਗੜ੍ਹ ਬੈਠੇ ਕੰਨਾਂ 'ਚ ਪੈਣੀ ਚਾਹੀਦੀ ਐ। ਨਹੀਂ ਪੂਰੀ ਗਰਜਵੀਂ ਆਵਾਜ਼।
ਹੱਥ ਖੜੇ ਕਰ।
ਦਿਲੋਂ ਬੋਲਿਆ ਕਰੋ, ਦਿਲ ਇੱਥੋਂ ਨਿਕਲੇ ਆਵਾਜ਼। ਕੱਲ੍ਹ ਨੂੰ ਕਿੰਨੀਆਂ ਟਰਾਲੀਆਂ ਲਿਆ ਰਹੇ ਹੋ? ਟਰਾਲੀਆਂ, ਗੱਡੀਆਂ ਕਿੰਨੀਆਂ ਲਿਆ ਰਹੇ ਹੋ ਦੱਸੋ?
10-10 ਹੋ ਗਈਆਂ, ਅਸੀਂ 55।
ਤੁਹਾਡੇ ਪਿੰਡੋਂ ਕਿੰਨੀਆਂ ਲਿਆ ਰਹੇ ਹੋ ਬਾਈ, ਦੱਸਿਓ।
ਬਾਈ, ਜਿੰਨੀਆਂ ਵੱਧ ਤੋਂ ਵੱਧ ਹੋ ਗਈਆਂ ਕਰ ਲਾਂਗੇ।
ਬਸ ਠੀਕ ਹੈ।
ਛੇ ਸੱਤ ਟਰਾਲੀਆਂ ਕਰੋ, ਵੱਡਾ ਪਿੰਡ ਘੱਟੋ ਘੱਟ।
ਜਿੰਨੀਆਂ ਵੱਧ ਤੋਂ ਵੱਧ ਹੋ ਗਈਆਂ ਉਨੀਆਂ ਕਰਾਂਗੇ।
ਕੱਲ੍ਹ ਨੂੰ ਭਗਵੰਤ ਦੀ ਕੋਠੀ ਦੇ ਅੱਗੇ 10 ਵਜੇ ਸਮਾਂ, ਸੰਗਰੂਰ।
ਸਾਰੀ ਸੰਗਤ ਆਓ।
ਚੰਗਾ ਜੀ, ਧੰਨਵਾਦ।